ਥਾਣਾ ਲੋਹੀਆਂ ਜਲੰਧਰ ਦਿਹਾਤੀ ਵੱਲੋਂ ਪੈਸੇ ਲੈ ਕੇ ਲੋਕਾਂ ਦੇ ਘਰਾਂ ਦੇ ਗੇਟਾਂ ਪਰ ਗੋਲੀਆਂ ਮਾਰਨ ਅਤੇ ਲੁੱਟਾਂ ਖੋਹਾਂ ਦੇ ਗਿਰੋਹ ਦੇ ਤਿੰਨ ਮੈਂਬਰ ਅਤੇ ਉਹਨਾਂ ਨੂੰ ਪਿਸਟਲ ਮੁਹੱਈਆ ਕਰਵਾਉਣ ਵਾਲੇ ਤਿੰਨ ਹੋਰ ਮੈਂਬਰਾਂ ਪਾਸੋਂ ਕੁੱਲ ਚਾਰ ਪਿਸਟਲ ਦੇਸੀ ਨਜਾਇਜ਼ 32 ਬੋਰ, 10 ਜਿੰਦਾ ਰੌਂਦ, 7 ਮੈਗਜ਼ੀਨ ਸਮੇਤ ਗ੍ਰਿਫਤਾਰ। ਮਾਣਯੋਗ ਸ਼੍ਰੀ ਹਰਕੰਵਲਪ੍ਰੀਤ ਸਿੰਘ ਖੱਖ, PPS, senior police ਕਪਤਾਨ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ੍ਰੀਮਤੀ ਜਸਰੂਪ ਕੌਰ ਬਾਠ, IPS police ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਇੰਸਪੈਕਟਰ ਯਾਦਵਿੰਦਰ ਸਿੰਘ, ਮੁੱਖ ਅਫਸਰ ਥਾਣਾ ਲੋਹੀਆਂ ਦੀ ਟੀਮ ਵੱਲੋਂ ਪੈਸੇ ਲੈ ਕੇ ਲੋਕਾਂ ਦੇ ਘਰਾਂ ਦੇ ਗੇਟਾਂ ਪਰ ਗੋਲੀਆਂ ਮਾਰਨ ਅਤੇ ਲੁੱਟਾਂ ਖੋਹਾਂ ਦੇ ਗਿਰੋਹ ਦੇ 03 ਮੈਂਬਰ ਅਤੇ ਉਹਨਾਂ ਨੂੰ ਹਥਿਆਰ ਮੁਹੱਈਆ ਕਰਵਾਉਣ ਵਾਲੇ 03 ਮੈਂਬਰਾਂ, ਕੁੱਲ 06 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ, PPS, senior police ਕਪਤਾਨ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਮਿਤੀ 9 ਨਵੰਬਰ 2024 ਨੂੰ ਯਾਦਵਿੰਦਰ ਸਿੰਘ SHO ਥਾਣਾ ਲੋਹੀਆਂ ਦੀ ਟੀਮ ਦੇ SI Balwinder Singh ਥਾਣਾ ਲੋਹੀਆਂ ਸਮੇਤ ਸਾਥੀ ਕਰਮਚਾਰੀਆਂ ਦੇ ਹਾਈਟੈਕ ਨਾਕਾ ਟੋਲ ਪਲਾਜ਼ਾ ਗਿੱਦੜਪਿੰਡੀ ਪਰ ਨਾਕਾਬੰਦੀ ਦੌਰਾਨ ਇੱਕ ਗੱਡੀ ਨੰਬਰੀ PB 65H 9100 ਪਰ ਸਵਾਰ ਤਿੰਨ ਨੌਜਵਾਨ ਅਮਨਦੀਪ ਸਿੰਘ ਉਰਫ ਅਮਨ ਪੁੱਤਰ ਜਗਤਾਰ ਸਿੰਘ ਵਾਸੀ ਬਿੱਲੀ ਬੜੈਚ ਥਾਣਾ ਸ਼ਾਹਕੋਟ, ਜਗਵਿੰਦਰ ਸਿੰਘ ਉਰਫ ਸ਼ਨੀ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਮੂਲੇਵਾਲ ਖਹਿਰਾ ਥਾਣਾ ਸ਼ਾਹਕੋਟ, ਜਸਕਰਨ ਸਿੰਘ ਉਰਫ ਸਰਾ ਉਰਫ ਜਸ ਪੁੱਤਰ ਦਿਲਬਰ ਸਿੰਘ ਵਾਸੀ ਸਿੱਧਵਾ, ਦੋਨਾਂ ਥਾਣਾ ਸਦਰ ਕਪੂਰਥਲਾ ਜ਼ਿਲ੍ਹਾ ਕਪੂਰਥਲਾ ਪਾਸੋਂ ਦੱਦਾ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਕਰਮਚਾਰੀਆਂ ਅਜੇ ਕੁਮਾਰ ਉਰਫ ਬਿੱਲਾ ਪੁੱਤਰ ਸੰਤੋਖ ਸਿੰਘ ਵਾਸੀ ਸ਼ਾਹਜਹਾਨਪੁਰ ਫੂਕੀਵਾਲ ਥਾਣਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ, ਪ੍ਰਿੰਸ ਪੁੱਤਰ ਬਲਵਿੰਦਰ ਰਾਮ ਵਾਸੀ ਨਵਾਂ ਪਿੰਡ ਦੋਨੇਵਾਲ ਥਾਣਾ ਲੋਹੀਆਂ, ਵਿਸ਼ਾਲ ਪੁੱਤਰ ਰਣਜੀਤ ਵਾਸੀ ਮੁਹੱਲਾ ਸੀਨਪੁਰਾ ਕਪੂਰਥਲਾ ਥਾਣਾ ਸਿਟੀ ਕਪੂਰਥਲਾ ਜ਼ਿਲ੍ਹਾ ਕਪੂਰਥਲਾ ਨੂੰ ਇੱਕ ਸਕੂਟਰੀ ਨੰਬਰੀ PB 09AK 8740 ਮਾਰਕਾ ਜੁਪੀਟਰ ਸਮੇਤ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ ਦੇਸੀ 32 ਬੋਰ ਅਤੇ ਤਿੰਨ ਰੌਂਦ ਜਿੰਦਾ ਬਰਾਮਦ ਕਰਕੇ ਮੁਕੱਦਮਾ ਨੰਬਰ 109 ਮਿਤੀ 13 ਨਵੰਬਰ 2024 ਜੁ 111308 BNS 255459 arms act ਥਾਣਾ ਲੋਹੀਆਂ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ। ਭੁਲੱਥ ਕਾਰੋਬਾਰੀ ਦੇ ਗੇਟ ਪਰ ਗੋਲੀਆਂ ਚਲਾਉਣ ਲਈ ਜਗਦੀਪ ਸਿੰਘ ਉਰਫ ਜੱਗਾ ਪੁੱਤਰ ਨਿਰਮਲ ਸਿੰਘ ਉਰਫ ਨਿੰਮਾ ਵਾਸੀ ਸ਼ਾਹਜਹਾਨਪੁਰ ਥਾਣਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦੇ ਕਹਿਣ ਪਰ ਇੱਕ ਪਿਸਟਲ ਅਜੇ ਕੁਮਾਰ ਬਿੱਲਾ ਨੇ ਗੋਲੀਆਂ ਚਲਾਉਣ ਵਾਲਿਆਂ ਨੂੰ ਮੁਹੱਈਆ ਕਰਵਾਇਆ ਸੀ। ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਦੇ ਪੰਜ ਮੈਂਬਰ ਜੀਤਾ ਪੁੱਤਰ ਹਰਨੇਕ ਸਿੰਘ ਵਾਸੀ ਕੰਗ ਕਲਾਂ ਥਾਣਾ ਲੋਹੀਆਂ, ਸਨੀ ਕੁਮਾਰ ਉਰਫ ਸਨੀ ਪੁੱਤਰ ਜਗਦੀਸ਼ ਰਾਮ ਵਾਸੀ ਖੋਸਾ ਥਾਣਾ ਲੋਹੀਆਂ, ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਬਲਵਿੰਦਰ ਸਿੰਘ ਵਾਸੀ ਖੋਸਾ ਥਾਣਾ ਲੋਹੀਆਂ, ਗੁਰਸ਼ਰਨ ਸਿੰਘ ਉਰਫ ਸ਼ਰਨਾ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਤਲਵੰਡੀ ਸਲੇਮ ਥਾਣਾ ਫੜੇ ਗਏ ਹਨ।
ਜਿਨ੍ਹਾਂ ਨੂੰ ਇਹ ਡਰਾ ਧਮਕਾ ਕੇ ਪੈਸੇ ਦੀ ਡਿਮਾਂਡ ਕਰ ਰਹੇ ਸੀਗੇ। ਕਾਫੀ ਪਰਚੇ ਅਸੀਂ ਦਰਜ ਕੀਤੇ ਹੈਗੇ ਆ ਐਕਸਟੋਰਸ਼ਨ ਦੇ ਪਹਿਲਾਂ ਹੀ, ਉਹ ਸਾਡੇ ਟਰੇਸ ਹੋਏ ਆ। ਔਰ ਇਹ ਜਿਹੜਾ ਸਿਸਟਮ ਹੈਗਾ ਪੰਜਾਬ ਨੂੰ ਬਦਨਾਮ ਕਰਨ ਦਾ, ਪਹਿਲਾਂ ਪੰਜਾਬ ਨੂੰ ਨਸ਼ਿਆਂ 'ਚ ਬਦਨਾਮ ਕੀਤਾ ਗਿਆ ਵੀ ਪੰਜਾਬ 'ਚ ਨਸ਼ਾ ਬੜਾ ਆ ਜੀ ਪੰਜਾਬ 'ਚ, ਹੁਣ ਪੰਜਾਬ ਨੂੰ ਐਕਸਟੋਰਸ਼ਨ ਕਾਲਾਂ 'ਚ ਬਦਨਾਮ ਕੀਤਾ ਵੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਬੰਦਿਆਂ ਨੂੰ, ਜਿਹੜਾ ਕੋਈ ਕਾਰੋਬਾਰੀ ਬੰਦਾ ਆ, ਕੋਈ ਚੰਗਾ ਬੰਦਾ ਹੈਗਾ, ਵੈਲ ਆਫ ਆਦਮੀ ਹੈਗਾ, ਜਿਹਨੇ ਕੋਈ ਮਿਹਨਤ ਕਰਕੇ ਜ਼ਿੰਦਗੀ 'ਚ ਕੋਈ ਕਮਾਈ ਕੀਤੀ ਹੈ, ਕੋਈ ਚੀਜ਼ ਕੀਤੀ ਹੈ, ਉਹਦੇ ਤੋਂ ਈਜ਼ੀਲੀ ਉਹਨੂੰ ਡਰਾ ਧਮਕਾ ਲਓ ਤਾਂ ਉਹਦੇ ਕੋਲ ਪੈਸੇ ਲੈ ਲਓ। ਤੋ ਇਹ ਜਿਹੜੇ ਆਪਰੇਸ਼ਨਸ ਹੈਗੇ ਆ, DSP Shahkot, SHO Lohian, inspector CIA, madam SP investigation ਦੀ ਦੇਖ ਰੇਖ 'ਚ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇਹ ਸਿਰੇ ਚੜ੍ਹਾਏ ਗਏ ਨੇ। ਇਹਨਾਂ ਕੋਲ ਬਹੁਤ ਅੱਛੀਆਂ ਲੀਡਸ ਇਸ ਮੁਕੱਦਮੇ 'ਚ ਹੈਗੀਆਂ। ਇਹਨਾਂ ਨੇ ਆਪਣੀ ਟੈਕਨੀਕਲੀ ਜਿਹੜੇ ਸਾਡੇ ਕੋਲ ਸਾਇੰਟੀਫਿਕ ਟੂਲਸ ਹੈਗੇ ਇਨਵੈਸਟੀਗੇਸ਼ਨ ਦੇ, ਉਹ ਵਰਤੇ ਹੈਗੇ ਆ, ਜਿਨ੍ਹਾਂ ਦਾ ਫਾਇਦਾ ਸਾਨੂੰ ਇਸ ਗੱਲ ਦੇ ਵਿੱਚ ਇਹਨਾਂ ਨੂੰ ਸਜ਼ਾ ਕਰਾਉਣ 'ਚ ਹੋਏਗਾ, ਕਿਉਂਕਿ ਸਾਡੇ ਕੋਲ ਐਂਪਲ ਐਵੀਡੈਂਸ ਹੈਗੀ ਹੈ ਇਹਨਾਂ ਨੂੰ ਕਨੈਕਟ ਕਰਨ ਦੀ, ਜਿਹੜਾ ਫੋਰਨ ਬੰਦਾ ਹੈਗਾ ਇੱਕ ਦੂਜੇ ਨਾਲ ਕਿੱਦਾਂ ਕਨੈਕਟ ਹੁੰਦਾ, ਜਿਹੜਾ ਫੋਰਨ ਬੰਦਾ ਇੰਡੀਆ 'ਚ ਇਹਨਾਂ ਬੰਦਿਆਂ ਨਾਲ ਕਿੱਦਾਂ ਕਨੈਕਟ ਹੁੰਦਾ। ਔਰ it's a very good operation. ਮੈਂ ਆਪਣੀ ਸਾਰੀ ਟੀਮ ਨੂੰ ਜਿਹੜਾ ਵਧਾਈ ਦਿੰਦਾ ਔਰ ਇਹਨਾਂ ਦੀ ਜਿਹੜੀ ਬਹਾਦਰੀ ਦੀ ਰੈਕਮੈਂਡੇਸ਼ਨ ਵੀ ਡੀਜੀਪੀ ਪੰਜਾਬ ਨੂੰ ਕੀਤੀ ਜਾਊਗੀ। Your question.
ਇੱਕ ਜਿਹੜੇ ਐਸਟੈਬਲਿਸ਼ਡ ਬੰਦੇ ਹੈਗੇ ਸੀ, ਜਿਹੜੇ ਪਹਿਲਾਂ ਗੈਂਗ ਜਿਹੜੇ ਚੱਲ ਰਹੇ ਨੇ, ਨਾਮੀ ਬੰਦੇ ਜਿਹੜੇ ਹੈਗੇ ਨੇ, ਇਹ ਉਹਨਾਂ ਦੇ ਨਾਲ ਰਿਲੇਟਡ ਸੀ ਕਿ ਇਹ ਆਪਣਾ ਨਵਾਂ ਐਸਟੈਬਲਿਸ਼ ਕਰ ਰਹੇ ਸੀ ਗੈਂਗ?
ਇੱਕ ਹੈ ਜਿਹੜਾ
ਅਸੀਂ ਪੰਮੇ ਪਾਊਡਰ ਦਾ ਜ਼ਿਕਰ ਜਿਊਣੇ ਵਾਲੇ ਕੇਸ 'ਚ ਆਲਰੇਡੀ ਕੀਤਾ ਸੀ। ਉਦੋਂ ਸਾਡੇ ਕੋਲ ਇਹ ਜਿਹੜਾ ਮਨੀ ਮਨੀਲੇ ਵਾਲਾ ਔਰ ਜਿਹੜਾ ਜੱਗਾ ਹੈਗਾ ਯੂਕੇ ਵਾਲਾ, ਉਹਨਾਂ ਦਾ ਨਹੀਂ ਸੀ ਪਤਾ। ਉਦੋਂ ਤੱਕ ਸਾਡਾ ਪੰਮਾ ਪਾਊਡਰ ਹੀ ਲੱਗ ਰਿਹਾ ਸੀ ਸਾਨੂੰ ਵੀ ਇਹ ਬੰਦਾ ਉਧਰੋਂ ਰੈਕਟ ਚਲਾ ਰਿਹਾ। ਹੁਣ ਅਸੀਂ ਜਿਹੜੇ ਅਗਲੀ ਤਫਤੀਸ਼ ਕੀਤੀ ਹੈ ਇਹਨਾਂ ਨੇ, ਉਹਦੇ ਵਿੱਚ ਦੋ ਹੋਰ ਬੰਦੇ ਨਵੇਂ ਆ ਗਏ। ਹੁਣ ਜੇ ਤੁਸੀਂ ਕਹੋ ਵੀ ਇਹਨਾਂ ਦਾ ਪ੍ਰੋਫਾਈਲ ਕੀ ਹੈਗਾ, ਜੋ ਤੁਹਾਡਾ ਸਵਾਲ ਆ ਵੀ ਇਹ ਕਿਸ ਲੈਵਲ ਦੇ ਬੰਦੇ ਹੈਗੇ, ਤੇ ਮੈਂ ਤਾਂ ਕਹੂੰਗਾ ਵੀ ਛੁੱਟ-ਪੁੱਟ ਬੰਦੇ ਨੇ।
ਇਹ ਆਪਣਾ ਹੀ ਨਾਮ ਯੂਜ਼ ਕਰਦੇ ਸੀ ਜਿਵੇਂ ਲਾਰੈਂਸ ਦਾ ਜਾਂ ਕਿਸੇ ਹੋਰ ਦਾ ਜਿਵੇਂ ਰੰਦੇ ਬੰਦੇ ਦਾ ਜਾਂ ਗੋਲਡੀ ਬਰਾੜ ਦਾ ਜਾਂ?
ਹਾਂਜੀ, ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇਹ ਸਾਰੇ ਹੀ ਬਦਮਾਸ਼ ਨੇ ਬੇਸਿਕਲੀ ਤਾਂ, ਬਟ ਇਹਨਾਂ ਨੂੰ ਹੌਲੀ ਹੌਲੀ ਮੀਡੀਆ ਪਬਲਿਸਿਟੀ ਮਿਲ ਜਾਂਦੀ ਤੇ ਇਹ ਬੰਦਾ ਵੱਡਾ ਹੋ ਜਾਂਦਾ। You are very right.
sir, ਜਿਹੜਾ ਆਪਾਂ ਗੱਲ ਕਰਦੇ ਜਗਵਿੰਦਰ ਹੈ, ਇਸ ਮਾਮਲੇ 'ਚ, ਲੋਹੀਆਂ ਵਾਲੇ ਮਾਮਲੇ 'ਚ ਗੱਲ ਕਰੀਏ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਪਿਤਾ ਜਿਹੜੇ ਬਠਿੰਡਾ ਜੇਲ੍ਹ 'ਚ ਵੀ ਤੈਨਾਤ ਇੰਸਪੈਕਟਰ।
ਹਾਂਜੀ, ਬਿਲਕੁਲ ਜੀ। ਇਹ ਸਾਡਾ ਇੱਕ ਵਾਰਡਨ ਇਹ ਹੈਗੇ ਨੇ, ਜੇਲ੍ਹ ਦੇ ਵਿੱਚ ਅਫਸਰ ਹੈਗੇ ਆ, ਉਹਨਾਂ ਦਾ ਬੇਟਾ ਹੈਗਾ ਜਿਹੜਾ ਇਹ ਜਗਵਿੰਦਰ ਹੈਗਾ ਮੁੱਲੇਵਾਲ ਖੈਰਾਂ ਦਾ। ਔਰ ਜਿਹੜਾ ਇਹ ਇਹਨਾਂ ਦੇ ਵਿੱਚੋਂ ਇਹ ਬੰਦਾ ਹੈਗਾ ਇੱਕ ਇਹਦਾ ਕਜ਼ਨ ਅਜੇ ਬਿੱਲਾ, ਜਿਹੜਾ ਫੂਕੀਵਾਲ ਦਾ ਹੈਗਾ, ਇਹ ਮੇਰੇ ਹਿਸਾਬ ਨਾਲ ਰਿਲੇਟਡ ਹੈਗਾ ਇਹਦੇ ਨਾਲ, ਜਗਦੀਪ ਜੱਗੇ ਨਾਲ, ਜਿਹੜਾ ਯੂਕੇ ਵਾਲਾ।
ਜਗਦੀਪ ਜੀ ਤੇ ਮਤਲਬ ਉਹਦੇ ਥਰੂ ਇਹ ਮਿਲਿਆ ਸੀ ਜਗਵਿੰਦਰ?
ਹਾਂਜੀ।
ਤੇ ਕੀ ਇਸ ਦੇ ਪਿਤਾ ਨੂੰ ਕੋਈ ਰਿਲੇਟਡ ਕੁਝ ਹੈ ਪਿਤਾ ਦਾ ਨਾਮ, ਕੁਝ ਲਿੰਕ ਕੋਈ ਜੇਲ੍ਹ ਦਾ ਕੋਈ?
ਨਹੀਂ, ਪਿਤਾ ਦਾ ਹਲੇ ਤੱਕ ਕੋਈ ਰੋਲ ਨਹੀਂ ਹੈਗਾ। ਮੈਂ ਕਹਿੰਦਾ ਪਿਤਾ ਛੱਡੋ ਜੀ ਤੁਸੀਂ, ਸਾਨੂੰ ਨਹੀਂ ਸਾਡੇ ਬੱਚਿਆਂ ਦਾ ਪਤਾ ਲੱਗਦਾ ਵੀ ਉਹ ਮੋਬਾਈਲ ਤੇ ਕੀ ਕਰ ਰਹੇ ਹੈਗੇ।
ਇਹ ਸਾਰਾ ਜਿਹੜਾ ਕੰਮ ਹੈਗਾ, ਇਹਨਾਂ ਦਾ ਆਪਣਾ ਹੀ ਕਰਤੂਤ ਹੈਗੀ ਆ। ਪਿਤਾ ਦਾ ਹਾਲੇ ਤੱਕ ਸਾਡੇ ਕੋਲ ਕੋਈ ਰੋਲ ਐਸਟੈਬਲਿਸ਼ ਨਹੀਂ ਹੋਇਆ।
ਤੇ ਇਹਨਾਂ ਨੇ ਕੋਈ ਲੇਟੈਸਟ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਕੋਈ extortion ਵਾਲੀ ਜਾਂ ਕੋਈ?
ਕਈ ਵਾਰਦਾਤਾਂ ਇਹਨਾਂ ਨੇ ਕੀਤੀਆਂ, ਤੁਹਾਨੂੰ ਬੜੀ ਡਿਟੇਲ ਇਹਦੇ ਵਿੱਚ ਆ ਜਾਣੀ ਆ। ਸਾਡੇ ਕੋਲ ਜਿਹੜੀਆਂ ਮੋਟੀਆਂ-ਮੋਟੀਆਂ ਪੰਜ ਫਾਇਰਿੰਗ ਇਨਸੀਡੈਂਟ ਟਰੇਸ ਹੋਏ ਆ, ਤਿੰਨ ਕਪੂਰਥਲਾ ਜ਼ਿਲ੍ਹੇ ਦੇ ਨੇ ਤੇ ਦੋ ਸਾਡੇ ਜ਼ਿਲ੍ਹੇ ਦੇ ਨੇ, ਜਿਹੜੇ ਸ਼ਾਹਕੋਟ ਸਬ ਡਿਵੀਜ਼ਨ ਦੇ ਨੇ। ਉਹ ਆਪਣੇ ਦੋ ਜਿਹੜੇ ਇਨਸੀਡੈਂਟ ਹੈਗੇ ਆ, ਤਿੰਨ ਇਨਸੀਡੈਂਟ ਹੈਗੇ ਆ, ਉਹ ਇਸ ਸ਼ਾਹਕੋਟ ਵਾਲੇ ਲੋਹੀਆਂ ਵਾਲੇ ਗੈਂਗ ਚੋਂ ਟਰੇਸ ਹੋਏ ਨੇ ਤੇ ਜਿਹੜੇ ਕਪੂਰਥਲੇ ਜ਼ਿਲ੍ਹੇ ਦੇ ਇਨਸੀਡੈਂਟ ਹੈਗੇ, ਉਹ ਸੀਆਈਏ ਵਾਲੇ ਗੈਂਗ ਚੋਂ ਟਰੇਸ।
ਸਰ, ਇਹ ਐਕਟਿਵ ਕਿੰਨੀ ਦੇਰ ਤੋਂ ਨੇ, ਕਿੰਨੇ ਸਮੇਂ ਤੋਂ?
ਤਕਰੀਬਨ ਮੈਮ, ਇਹ ਮੇਰੇ ਹਿਸਾਬ ਨਾਲ 5 ਤੋਂ 6 ਮਹੀਨਿਆਂ ਤੋਂ ਐਕਟਿਵ ਨੇ।
ਸਰ, ਜਿਹੜੀ ਤੁਸੀਂ ਦੱਸਿਆ ਕਿ ਚੈਨ ਹੈ ਕਿ ਇਹਨਾਂ ਦਾ ਸਿਸਟਮ A ਨੂੰ B ਦਾ ਨਹੀਂ ਪਤਾ, B ਨੂੰ C ਦਾ ਨਹੀਂ ਪਤਾ, ਉਹਨਾਂ ਵਿੱਚ ਵੀ ਕੋਈ ਇਨਵੋਲਵ ਹੈ ਨਾ, ਉਹ ਵੀ ਫੜੇ ਨੇ ਇਸ ਤੋਂ ਬਾਅਦ?
ਅਸੀਂ ਮਿਸਿੰਗ ਲਿੰਕ ਸਾਰੇ ਜਿਹੜੇ ਆ ਆਪਣੇ, ਉਹ ਆਲਰੇਡੀ ਅਸੀਂ ਕੱਢ ਲਏ ਹੈਗੇ ਆ।